ਹੈਲੋ एवਰੀਵਨ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੀ ਹੋਵੋਗੇ। ਅਸੀਂ ਵੀ ਵਧੀਆ। ਤੇ ਅੱਜ ਸੰਡੇ, ਅੱਜ ਹੈ ਤੀਜ, ਹਰਿਆਲੀ ਤੀਜ, ਤੇ ਅੱਜ ਬਣ ਰਿਹਾ ਸਪੈਸ਼ਲ। ਮੰਮੀ ਬਣਾ ਰਹੇ ਨੇ ਖੀਰ ਪੂੜੇ। ਦੇਖੋ, ਪੂੜੇ ਵਾਸਤੇ ਬੈਟਰ ਬਣਾ ਰਹੇ ਨੇ ਤੇ ਮੰਮੀ ਨੇ ਬਣਾ ਲਈ ਹੋਈ, ਇਹ ਦੇਖੋ। ਤੇ ਮੈਂ ਹਜੇ ਹੁਣ ਬੱਚਿਆਂ ਨੂੰ ਨਵਾ ਕੇ, ਆਪ ਫਰੈਸ਼ ਹੋ ਕੇ ਤੇ ਹੁਣੇ ਆਈ ਹਾਂ ਕਿਚਨ 'ਚ। ਇਸ ਤੋਂ ਪਹਿਲਾਂ ਮੰਮੀ ਲੱਗੇ ਹੋਏ ਸੀ ਸਾਰਾ ਕੰਮ ਕਰਨ ਵਾਸਤੇ। ਤੇ ਹੁਣ ਇਸ 'ਚ ਗੁੰਨਣੇ ਆ ਆਟਾ। ਸਬਜ਼ੀ ਹਜੇ ਬਣਾਈ ਨਹੀਂ ਹੈਗੀ ਕੋਈ, ਆਲੂ ਉਬਾਲੇ ਆ, ਦੇਖਦੇ ਹਾਂ ਆਲੂ ਦੀ ਸਬਜ਼ੀ ਬਣਾਉਂਦੇ ਆ। ਤੇ ਬੱਚੇ ਬੈਠੇ ਆ ਅੰਦਰ ਆਪਣੇ ਪਾਪਾ ਦੇ ਕੋਲ ਤੇ ਮੈਂ ਆਈ ਹਾਂ ਹੁਣੇ ਕਿਚਨ 'ਚ। ਮੈਂ ਕਿਹਾ ਚਲੋ ਫਟਾਫਟ ਨਿਬੇੜ ਲਈਏ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਅੱਜ ਗਿਆਰਾਂ ਵੱਜਣ ਵਾਲੇ ਨੇ ਤੇ ਹਜੇ ਤੱਕ ਬੱਚਿਆਂ ਨੇ ਵੀ ਨਹੀਂ ਕੁਛ ਖਾਧਾ ਤੇ ਅਸੀਂ ਵੀ ਨਹੀਂ। ਉੱਠੇ ਵੀ ਬੱਚੇ ਲੇਟ ਸੀ, ਮੈਂ ਵੀ ਲੇਟ ਹੀ ਉੱਠੀ ਹਾਂ। ਉਸ ਤੋਂ ਬਾਅਦ ਹੁਣੇ ਸ਼ੁਰੂ ਹੋਇਆ ਸਾਡਾ ਦਿਨ। ਤਾਂ ਚਲੋ ਕਰਦੇ ਹਾਂ ਕੰਮ। ਇਹ ਦੇਖੋ, ਮੰਮੀ ਬਣਾ ਰਹੇ ਨੇ ਪੂੜੇ ਵਾਸਤੇ ਬੈਟਰ। ਸਬਜ਼ੀ ਦਾ ਮਸਾਲਾ ਵੀ ਨਹੀਂ ਨਾ ਮੈਂ ਕੱਟਿਆ ਹਜੇ ਨਾ।
ਭਾਂਡੇ ਮਾਂਜੇ ਮੇਰੇ ਸਾਰੇ, ਸਾਰਾ ਕੁਝ ਫਟਾਫਟ ਤੇ ਆਲੂ ਸਵਾਰ ਤੇ।
ਪਹਿਲਾਂ ਆਟਾ ਗੁੰਨ ਲਾਂ, ਫਿਰ ਮੈਂ ਸਬਜ਼ੀ ਰੱਖਦੀ ਹਾਂ। ਪਹਿਲਾਂ ਤਾਂ ਬੱਚਿਆਂ ਨੂੰ ਓਟਸ ਹੀ ਬਣਾ ਦਿੰਦੀ ਹਾਂ ਏਕਮ ਨੂੰ, ਹਨਾ।
ਓਟਸ ਬਣਾ ਕੇ ਖਿਲਾ ਦੇ ਇਹਨਾਂ ਨੂੰ।
ਹੂੰ, ਆਪ ਖਾ ਲਾਂਗੇ, ਬੱਚਿਆਂ ਦਾ।
ਸਾਡੇ ਆਪਾਂ ਲੇਟ ਹੀ ਖਾਂਦੇ ਆ।
ਆਲੂ ਆਲੂ ਦੇ ਕਰਕੇ ਹੀ ਮੈਂ ਬਣਾਏ ਬਣਾਇਆ ਨਹੀਂ ਹਜੇ।
ਫਿਰ ਆਲੂ ਪਏ ਕਿ ਕਿਤੇ ਪਰੀ ਦੇ?
ਚਲੋ ਹੁਣ ਨਵੇਂ ਜਿਹੜੇ ਤਾਜ਼ੇ ਤਾਜ਼ੇ ਦੇ ਬਣਾਵਾਂਗੇ ਹੁਣ ਤਾਂ।
ਉਹਨਾਂ ਨੂੰ ਤਾਜ਼ੇ ਤਾਜ਼ੇ ਬਣਾਣੇ।
ਇੱਕ ਪਾ ਲਾਂਗੇ ਨਾ ਓਟਸ 'ਚ ਆਲੂ, ਇੱਕ ਪਿਆਜ਼। ਚਲੋ ਮੈਂ ਬਣਾ ਲਾਂ ਫਟਫਟ, ਫਿਰ ਕਰਦੇ ਆ ਕੰਟੀਨਿਊ। ਦੇਖੋ ਜੀ, ਸਾਡੇ ਪੂੜੇ ਬਣ ਰਹੇ ਨੇ। ਪਹਿਲਾਂ ਮੰਮੀ ਬਣਾ ਰਹੇ ਸੀਗੇ, ਮੰਮੀ ਬਣਾ ਰਹੇ ਸੀ ਪੱਤਿਆਂ ਦੇ ਨਾਲ। ਮੰਮੀ ਮੰਮੀ ਵੈਸੇ ਤੁਸੀਂ ਇਹ ਬੜਾ ਆਟਾ ਦੇਖੋ ਵੇਸਟ ਹੈ, ਦੇਖੋ ਥੱਲੇ।
ਉਹ ਆਟਾ ਵਿੱਚ ਪੈ ਜਾਏਗਾ ਬਾਅਦ ਮਾ ਵੇਸਟ ਦਿਖਾਤਾ ਨਾ ਵਿੱਚ ਮੈਂ ਜਲੂਸ ਤੇਰਾ।
ਗਾਹ ਤਾਂ ਮੰਮੀ ਇਹ ਦੇਖੋ ਬੈਠ ਕੇ ਸਾਡੇ ਖਾ ਰਹੇ ਨੇ, ਪਸੀਨੋ ਪਸੀਨ ਹੋਏ ਪਏ ਨੇ। ਤੇ ਇਹ ਦੇਖੋ, ਮੈਂ ਬਣਾ ਰਹੀ ਹਾਂ, ਮੰਮੀ ਨੇ ਬਣਾਏ ਜ਼ਿਆਦਾ ਨਾ ਉਹ ਹੋ ਗਏ ਹੋਏ, ਮਤਲਬ ਜ਼ਿਆਦਾ ਹੀ ਰੜ ਗਏ ਹੋਏ, ਇਦਾਂ ਕਹਿ ਸਕਦੇ ਹਾਂ।
ਚਮਚੇ ਨਾਲ ਤਾਰ ਲਈ ਬਾਅਦ ਮਾ।
ਹਾਂ, ਤੇ ਮੈਂ ਬਣਾ ਰਹੀ ਹਾਂ ਛੋਟੇ, ਮੰਮੀ ਵੱਡੇ ਬਣਾ ਰਹੇ ਸੀਗੇ। ਤੇ ਬੈਟਰ ਵੀ ਨਾ ਥੋੜਾ ਜਿਹਾ ਗਾੜਾ ਹੀ ਸੀਗਾ।
ਪਹਿਲੀ ਪਹਿਲੀ ਵਾਰੀ ਅੱਜ,
ਹਾਂ, ਜਦ ਦਾ ਮੇਰਾ ਵਿਆਹ ਹੋਇਆ ਪਹਿਲੀ ਵਾਰੀ ਸਾਵਨ ਦੇ ਵਿੱਚ ਅਸੀਂ ਖੀਰ ਪੂੜੇ ਬਣਾ ਰਹੇ ਹਾਂ।
ਪਹਿਲੀ ਵਾਰੀ ਚੀਜ਼ ਬਣਾਈ ਹੈ।
ਬਣਾਉਣੇ ਚਾਹੀਦੇ ਇਹ ਕਹਿੰਦੇ ਸ਼ਿਵ ਜੀ ਪਾਰਵਤੀ ਤੇ ਵਿਸ਼ਨੂੰ ਜੀ ਦਾ ਪ੍ਰਤੀਕ ਆ। ਸ਼ਿਵ ਜੀ ਪਾਰਵਤੀ ਤੇ ਵਿਸ਼ਨੂੰ ਜੀ ਨੂੰ ਭਰਾ ਮੰਨਿਆ ਸੀਗਾ।
ਮੈਂ ਤਾਂ ਕੜਛੀ ਨਾਲ ਹੀ ਕੜਛੀ ਨਾਲ ਹੀ ਬੈਟਰ ਨੂੰ ਫੈਲਾ ਲੈਂਦੀ ਹਾਂ ਤੇ ਮੰਮੀ ਨੇ ਸਾਰਾ ਨਾ ਉਹ ਕਰਤਾ, ਪੱਤਿਆਂ ਦੇ ਨਾਲ ਲੱਗੇ ਨੇ ਆ ਕਰਨ ਵਾਸਤੇ।
ਮੈਨੂੰ ਤਾਂ ਬਹੁਤ ਵਧੀਆ ਬਣਾਉਣੇ ਆਉਂਦੇ ਸੀਗੇ।
ਕਰਦੇ ਆ, ਪਹਿਲੇ ਵਾਲੇ ਪੱਤਿਆਂ ਨਾਲ ਹੀ ਕਰਦੇ ਹੁੰਦੇ ਸੀ ਕਹਿੰਦੇ।
ਹੈਂ?
ਪਹਿਲੇ ਮੈਂ ਕਿਹਾ ਕਹਿੰਦੇ ਹੁੰਦੇ ਆ ਵੀ ਪੂੜੇ ਬਣਾਉਂਦੇ ਸੀ ਜਦੋਂ ਖੀਰ ਪੂੜੇ ਪੱਤਿਆਂ ਨਾਲ।
ਪੱਤਿਆਂ ਨਾਲ ਹੀ ਕਰਦੇ ਸੀ।
ਹੂੰ
ਬੇਲਣੇ ਬੈਠੀ ਹੁੰਦੀ ਸੀ ਸਾਡੇ।
ਦੇਖੋ ਬਣ ਗਿਆ ਬਸ। ਤੇ ਹੁਣ
ਕਹਿੰਦੀ ਰਹਿ ਉਹ ਵੀ ਲੈ ਕੇ ਦਿੱਤਾ ਪੂਰਾ।
ਆ ਲਓ, ਹੋ ਗਿਆ, ਹੋ ਗਿਆ ਨਾ।
ਲੈ ਇਹਦੇ ਚ ਤਾਂ ਡੈਡੀ ਵਾਸਤੇ, ਡੈਡੀ ਦੇਖੀ ਇੱਕ ਇੱਕ ਮਿੰਟ ਦਾ।
ਮੇਰੇ ਤਾਂ ਛੋਟੇ ਛੋਟੇ ਆਏ ਦੇਖੋ, ਮੰਮੀ ਨੇ ਬਣਾਏ ਸੀ ਬੜੇ ਵੱਡੇ ਵੱਡੇ।
ਹਾਂ, ਇੱਕ ਹੋਰ ਚਾ, ਇੱਕ ਹੋਰ, ਇੱਕ ਹੋਰ ਲਿਆ ਕੇ, ਇੱਕ ਡੈਡੀ ਨੂੰ ਦੇ ਦਾਂਗੇ, ਇੱਕ ਮੈਂ ਲੈ ਲੂੰਗੀ।
ਇੱਕ ਹੋਰ ਮੈਂ ਜਿਵੇਂ ਚੀਲਾ ਬਣਾਉਣੀ ਆ ਨਾ ਛੋਟਾ, ਉਦਾਂ ਹੀ ਬਣਾਉਣੀ ਆ ਇਹ, ਪਰ ਮੈਂ ਆਪਣੇ ਵਾਸਤੇ ਵੱਡਾ ਬਣਾ ਲੈਂਦੀ ਹੁੰਦੀ ਹਾਂ ਚੀਲਾ। ਤੇ ਹੁਣ
ਆ ਜਾ।
ਤੇ ਖੀਰ ਸਾਡੀ ਇਹ ਰਹੀ ਜਿਹੜੀ ਖਾ ਵੀ ਲਈ ਆ। ਬੜੀ ਸੰਘਣੀ ਜਿਹੀ ਹੋ ਗਈ ਹੋਈ, ਮੈਨੂੰ ਇੰਨੀ ਸੰਘਣੀ ਖੀਰ ਨਾ ਪਸੰਦ ਨਹੀਂ ਹੈਗੀ। ਮੈਂ ਤਾਂ ਮਤਲਬ ਖੀਰ ਤਾਂ ਇੱਕ ਦੋ ਬਾਈਟ ਲਿੱਤੀਆਂ, ਇਹ ਉਹਦੇ ਪਾਪਾ ਖਾ ਰਹੇ ਸੀ ਉਹਦੇ ਨਾਲ ਹੀ।
ਦੁੱਧ ਪਾ ਲਈ ਥੋੜਾ ਜਿਹਾ ਹੋਰ,
ਤੇ ਹੈਂ ਪਤ ਹਾਂ ਨਾ, ਇੰਨੀ ਸੰਘਣੀ ਮੈਨੂੰ ਪਸੰਦ ਨਹੀਂ ਹੈਗੀ ਖੀਰ।
ਦੁੱਧ ਪਾ ਲਈ ਇੱਕ ਗਲਾਸ ਭਰ ਕੇ। ਦੁੱਧ ਲੈ ਆਈ ਨਾ ਫਿਰ, ਮੈਂ ਤਾਂ ਜਲਦੀ ਰੋਟੀ ਲਿਆ ਕੇ ਦੇਗਾ।
ਹੁਣ ਐਕਟਿਵਾ ਵੀ ਲੈ ਗਏ ਇਹ। ਮੈਂ ਤਾਂ ਹ ਚੂੜੀਆਂ ਪਵਾਉਣ ਜਾਣੀਆਂ ਸੀ ਸਗੋਂ ਹਰੀਆਂ।
ਆ ਰਿਹਾ, ਕਹਿ ਕਹਿ ਕੇ ਗਿਆ।
ਕਹਿ ਉਹਨਾਂ ਨੀਚੇ ਨਾ ਮੰਮੀ ਨੇ ਰੋਟੀਆਂ ਰੱਖੀਆਂ ਹੋਈਆਂ ਰਾਤ ਵਾਲੀ, ਉਸ ਤੇ ਘਿਓ ਲਾ, ਮਤਲਬ ਤੇਲ ਜਿਹੜਾ ਐਕਸਟਰਾ ਉਹ ਲੱਗ ਜਾਂਦਾ।
ਹਾਂ, ਕੀ ਹੋ ਗਿਆ?
ਤੇਜ਼ ਗੈਸ ਦੇ ਉੱਤੇ ਪਹਿਲਾਂ ਲਗਾਓ ਇਹ ਤੇਲ, ਫਿਰ ਗੈਸ ਘੱਟ ਕਰ ਦਿਓ,
ਹਾਂ ਹਾਂ, ਓਏ ਤੂੰ ਅੱਧਾ ਪਾਏਗਾ।
ਠੀਕ ਹੈ, ਫਿਰ ਪਾ ਦਿਓ ਉੱਪਰ। ਮੰਮੀ ਕਹਿੰਦੇ ਹੁੰਦੇ ਸੀਗੇ ਵੀ ਸਾਲ, ਮਤਲਬ ਹਰ ਸਾਲ ਜਦੋਂ ਸਾਵਣ ਹੁੰਦਾ ਸੀ, ਕਹਿੰਦੇ ਸੀ ਅਸੀਂ ਖੀਰ ਪੂੜੇ ਬਣਾਉਂਦੇ ਹੁੰਦੇ ਸੀ, ਪਰ ਬਣਾਏ ਕੋਈ ਨਹੀਂ। ਜਦ ਦਾ ਮੇਰਾ ਵਿਆਹ ਹੋਇਆ, ਮੰਮੀ ਹੁਣੀ ਕਹਿੰਦੇ ਵੀ ਅਸੀਂ ਤਾਂ ਜਦ ਦੇ ਆਪਣੇ ਮਤਲਬ ਘਰ ਦੇ ਵਿੱਚੋਂ ਨਿਕਲੇ ਆ ਨਾ, ਕਹਿੰਦੇ ਦਿਲ ਹੀ ਨਹੀਂ ਕਰਦਾ ਹੈਗਾ ਕੁਛ ਬਣਾਉਣ ਦਾ, ਕੁਛ ਤਿਉਹਾਰ ਸੈਲੀਬ੍ਰੇਟ ਚੱਜ ਨਾਲ ਕਰਨ ਦਾ। ਤੇ ਫਿਰ ਹੁਣ ਮੈਂ ਕਿਹਾ ਐਤਕੀ, ਮੈਂ ਕਿਹਾ ਮੰਮੀ ਬਣਾਵਾਂਗੇ ਆਪਾਂ, ਪਹਿਲਾਂ ਹੀ ਸੋਚਿਆ ਹੋਇਆ ਸੀਗਾ।
ਮੈਂ ਮੰਮੀ ਨੂੰ ਪੁੱਛਦੀ ਹਾਂ ਤੇ ਤੁਹਾਨੂੰ ਦੱਸਦੀ ਹਾਂ ਵੀ ਮੰਮੀ ਵੀ ਤੁਸੀਂ ਕਿਉਂ ਨਹੀਂ ਬਣਾਉਂਦੇ ਸੀ, ਪਹਿਲਾਂ ਬਣਾਉਂਦੇ ਸੀ, ਹੁਣ ਕਿਉਂ ਨਹੀਂ ਬਣਾਉਂਦੇ ਸੀਗੇ। ਤੇ ਦੇਖਦੇ ਹਾਂ ਕੀ ਜਵਾਬ ਦਿੰਦੇ ਨੇ। ਮੈਂ ਤਾਂ ਦੇ ਚੁੱਕੀ ਹਾਂ ਨਾ ਪਹਿਲਾਂ, ਦੇਖਦੇ ਹਾਂ ਹੁਣ ਮੰਮੀ ਕੀ ਦਿੰਦੇ ਨੇ। ਕੀ ਕਰਦੇ ਪਏ ਨੇ ਮੰਮੀ? ਮੰਮੀ ਇੱਧਰ ਨੇ, ਠੀਕ ਹੈ। ਇਹ ਥੋੜਾ ਜਿਹਾ ਜ਼ਿਆਦਾ ਰੜ ਗਿਆ ਹੋਇਆ, ਥੋੜੀ ਜਿਹੀ ਤੇਜ਼ ਕਰ ਦਈਏ ਗੈਸ। ਤੇ ਬੱਚੇ ਦਿਖਾਵਾਂ ਕੀ ਕਰਦੇ ਪਏ ਨੇ ਸ਼ਰਾਰਤੀ। ਇਹ ਦੇਖੋ ਸ਼ਰਾਰਤੀ।
ਪਤਾ ਫੋਨ ਨਹੀਂ ਕਦੇ ਨਹੀਂ ਕੱਢਣਾ ਹੈਗਾ।
ਹਾਂਜੀ, ਤੇ ਮੈਂ ਨਾ ਬਣਾ ਰਹੀ ਹਾਂ ਪੂੜੇ, ਮਤਲਬ ਵੈਸੇ ਤਾਂ ਸਾਰਿਆਂ ਨੇ ਖਾ ਲਏ ਹੋਏ। ਤੇ ਨਾ ਮਾਸੀ ਕੱਲ ਨਾ ਮੰਮੀ ਦੇ ਘਰ ਮੈਂ ਗਈ ਸੀਗੀ, ਮੈਂ ਗਈ ਸੀ ਮੰਮੀ ਦੇ ਘਰ, ਤੇ ਮਾਸੀ ਮੈਨੂੰ ਕਹਿ ਰਹੇ ਸੀਗੇ ਵੀ ਮੈਂ ਮੈਂ ਕਹਿ ਰਹੀ ਸੀ ਵੀ ਅਸੀਂ ਕੱਲ੍ਹ ਨਾ ਖੀਰ ਪੂੜੇ ਬਣਾਉਣੇ ਨੇ, ਤੇ ਮਾਸੀ ਕਹਿ ਰਹੇ ਸੀ ਮੇਰਾ ਵੀ ਦਿਲ ਕਰ ਰਿਹਾ ਤੇ ਮੈਨੂੰ ਵੀ ਦੇ ਕੇ ਜਾਈ ਹੈ ਨਾ ਬਣਾ ਕੇ। ਤੇ ਮੈਂ ਬਸ ਹੁਣ ਐਕਸਟਰਾ ਹੀ ਬਣਾ ਰਹੀ ਹਾਂ। ਮੰਮੀ ਨੇ ਵੀ ਖਾ ਲਏ, ਡੈਡੀ ਨੇ ਵੀ ਖਾ ਲਏ, ਮੈਂ ਵੀ, ਤੇ ਏਕਮ ਦੇ ਪਾਪਾ ਵੀ ਖਾ ਗਏ ਹੋਏ, ਤੇ ਵਿੱਕੀ ਗਿਆ ਹੋਇਆ ਅੱਜ ਬਾਹਰ ਘੁੰਮਣ ਵਾਸਤੇ ਕਿਤੇ। ਤੇ ਬਸ ਥੋੜ੍ਹੇ ਜਿਹੇ ਬਣ ਰਹੇ ਨੇ, ਤੇ ਤੇ ਉਹੀ ਹੈ ਫਿਰ ਉਹਨਾਂ ਵਾਸਤੇ ਬਣਾ ਰਹੀ ਹਾਂ। ਹੁਣ ਮੈਂ ਬਣਾ ਕੇ ਫਿਰ ਉਹਨਾਂ ਨੂੰ ਪੈਕ ਕਰਕੇ ਦੇ ਕੇ ਆਵਾਂਗੀ, ਦੇਖਦੀ ਹਾਂ ਤੇ ਜੇ ਮੈਂ ਗਈ ਤਾਂ, ਨਹੀਂ ਤੇ ਏਕਮ ਦੇ ਪਾਪਾ ਦੇ ਹੱਥ ਭੇਜਾਂਗੀ। ਤੇ ਮਤਲਬ ਉਂਝ ਤਾਂ ਖਾ ਲਏ ਹੋਏ ਸਾਰਿਆਂ ਨੇ, ਬਸ ਐਕਸਟਰਾ ਹੀ ਬਣ ਰਹੇ ਨੇ ਮੰਮੀ ਹੋਣਾਂ ਨੂੰ ਹਨਾ। ਵੈਸੇ ਤਾਂ ਮੰਮੀ ਡੈਡੀ ਨੂੰ ਦੋਨਾਂ ਨੂੰ ਸ਼ੂਗਰ ਹੈ, ਤੇ ਬਟ ਫਿਰ ਮੈਂ ਮੈਂ ਦੋ ਦੋ ਹਨਾ ਪੂੜੇ ਉਹਨਾਂ ਨੂੰ ਵੀ ਬਣਾ ਕੇ ਭੇਜ ਦਾਂਗੀ ਹਨਾ, ਤੇ ਨਾਲ ਖੀਰ ਭੇਜ ਦਾਂਗੀ, ਖੀਰ ਵੀ ਪਈ ਹੋਈ ਹੈ ਦੇਖੋ ਕੁੱਕਰ 'ਚ, ਤੇ ਮਾਸੀ ਨੂੰ ਵੀ ਭੇਜ ਦਾਂਗੀ ਕਿਉਂਕਿ ਮਾਸੀ ਵੀ ਇਕੱਲੇ ਹੀ ਨੇ, ਉਹ ਕਹਿੰਦੇ ਮੇਰਾ ਵੀ ਦਿਲ ਕਰ ਰਿਹਾ ਖਾਣ ਨੂੰ। ਤੇ ਦੋ ਤਿੰਨ ਉਂਝ ਘਰ ਵਾਸਤੇ ਐਕਸਟਰਾ ਬਣਾ ਕੇ ਰੱਖ ਲਾਂਗੀ ਬਸ। ਹਾਂਜੀ, ਤੇ ਟਾਈਮ ਹੋ ਰਿਹਾ ਸ਼ਾਮ ਦਾ ਪੰਜ ਵਜੇ ਦਾ, ਤੇ ਥੋੜ੍ਹੀ ਦੇਰ ਆਰਾਮ ਕੀਤਾ ਤੇ ਖਾ ਪੀ ਕੇ ਬਸ ਫਿਰ ਥੋੜ੍ਹੀ ਦੇਰ ਸੋ ਗਏ ਸੀ ਬੱਚੇ ਵੀ, ਮਤਲਬ ਇੱਕ ਤਾਂ ਸੁੱਤਾ ਹੀ ਨਹੀਂ ਹੈਗਾ ਸਕਿਨ ਤੇ ਸੋ ਗਏ ਸੀ ਬੱਚੇ। ਉਸ ਤੋਂ ਬਾਅਦ ਉੱਠੇ ਆ ਬੱਚੇ ਵੀ ਤੇ ਹੁਣ ਖੇਡਦੇ ਪਏ ਸੀ। ਤੇ ਮੇਰਾ ਹੋ ਗਏ ਨੇ ਸੂਟ, ਇਹ ਦੇਖੋ ਬਣ ਕੇ ਇਹ ਦੇਖੋ ਮਿਲ ਗਏ ਹੋਏ ਨੇ, ਤੇ ਮੈਂ ਤੁਹਾਨੂੰ ਦਿਖਾਨੀ ਆ। ਇਹ ਦੇਖੋ, ਇਹ ਵਾਲਾ ਤਾਂ ਤੁਸੀਂ ਮੇਰੇ ਵੇਅਰ ਕੀਤਾ ਹੋਇਆ ਦੇਖਿਆ ਹੀ ਹੋਣਾ ਹਨਾ। ਇਹ ਵਾਲਾ ਹੁਣ ਮੈਂ ਮਤਲਬ ਰੈਡੀ ਹੋਣੀ ਆ, ਇਹ ਵਾਲਾ ਪਾਉਂਦੀ ਹਾਂ ਮੈਂ ਸੂਟ, ਕਿਉਂਕਿ ਮੈਨੂੰ ਮੋਤੀ ਨਿਕਲ ਗਏ ਇਹਦੇ।
ਇੱਕ ਲਾਈਨ ਨਿਕਲ ਗਈ ਪੂਰੀ। ਤੇ ਚਲੋ ਇਹ ਵਾਲਾ ਮੈਂ ਵੇਅਰ ਕਰਦੀ ਹਾਂ ਹੁਣ ਸੂਟ ਤੇ ਦਿਖਾਨੀ ਹਾਂ ਮੈਂ ਤੁਹਾਨੂੰ। ਇਹ ਦੇਖੋ, ਇੱਕ ਤਾਂ ਇਹ ਵਾਲਾ, ਇਹ ਤਾਂ ਚਲੋ ਨਾਪ ਦਿੱਤਾ ਸੀ ਮੈंने। ਮੈਂ ਸੂਟ ਦਿਖਾ ਰਹੀ ਸੀ ਕਿ ਚਲੋ ਮੈਂ ਕਿਹਾ ਇੱਥੇ ਕੈਮਰਾ ਸੈੱਟ ਕਰਦੀ ਹਾਂ, ਡੋਰ ਬੰਦ ਕਰਕੇ ਆਓ। ਇੱਕ ਤਾਂ ਇਹ ਵਾਲਾ ਹਨਾ, ਪਹਿਲਾਂ ਮਤਲਬ ਸਟਿਚ ਕਰਵਾਇਆ ਸੀ ਤੇ ਹੁਣ ਚੁੱਪ ਚੁੱਪ ਚੁੱਪ, ਉਹਨੇ ਦੁੱਧ ਗੇਰਿਆ ਸੀ ਨੀਚੇ, ਕਹਿੰਦਾ ਮੰਮਾ ਕਿਉਂ ਮਾਰਿਆ। ਤੇ ਦੂਸਰਾ ਵਾਲਾ ਇਹ ਹੈ, ਦੇਖੋ ਇਦਾਂ ਲੈਸ਼ ਲਗਵਾਈ ਹੈ ਮੈंने ਸਾਈਡਾਂ ਤੇ, ਦੇਖੋ ਇਦਾਂ ਇਹ ਘੇਰੇ ਤੇ ਇਦਾਂ, ਠੀਕ ਹੈ। ਤੇ ਇਦਾਂ ਤੇ ਇਹਦੀ ਬੋਟਮ ਤੇ ਵੀ ਲਵਾਈ ਹੋਈ ਹੈ। ਕੀ ਚਾਹੀਦਾ ਲਾ ਦੇਖ ਕੇ ਦਾਦੀ ਨੂੰ। ਚੁੱਪ ਚੁੱਪ, ਠੀਕ ਹੈ, ਓਕੇ ਸਾਹਿਬ ਨੇ ਘੇਰਿਆ, ਓਕੇ ਚੁੱਪ ਕਰ ਜਾ, ਚੁੱਪ ਕਰ ਜਾ। ਤੇ ਇਸ ਦੀ ਬੋਟਮ ਦੇਖੋ, ਇਸ ਦੀ ਬੋਟਮ ਤੇ ਵੀ ਲਗਵਾਈ ਹੋਈ ਹੈ, ਦੇਖਿਓ ਲੈਸ਼ ਸੋਹਣੀ ਹੈ। ਬਾਕੀ ਪਤਾ ਨਹੀਂ ਪਾ ਕੇ ਕਿੱਦਾਂ ਦਾ ਲੱਗੇਗਾ। ਪਾਉਣ ਨੂੰ ਵੈਸੇ ਇਹ ਵੀ ਮੈਂ ਪਾ ਸਕਦੀ ਹਾਂ, ਬਟ ਮੈਂ ਕਿਹਾ ਵੀ ਬਲੂ ਇਹ ਮੈंने ਇਹ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਿਹਾ ਇੰਸਟਾਗ੍ਰਾਮ 'ਤੇ ਬਹੁਤ। ਤੇ ਇਹਦੀ ਬਾ ਇਹ ਦੇਖੋ ਇਹ ਵਾਲੀ ਲੈਸ਼, ਮਤਲਬ ਇਹਦੇ 'ਤੇ ਨਾ ਦੁਪੱਟੇ 'ਤੇ ਦੁਪੱਟਾ ਜਿਹੜਾ ਤੁਸੀਂ ਦੇਖਿਆ ਹੀ ਹੋਇਆ ਹੈ ਨਾ, ਜਿਹੜਾ ਸਟਿਚ ਹੋ ਕੇ ਆਇਆ ਹੈ ਨਾ, ਤੇ ਨਾ ਜਿਹੜਾ ਔਨਲਾਈਨ ਜਦੋਂ ਮੰਗਵਾਇਆ ਸੀ ਹੈ ਨਾ, ਤੇ ਉਹ ਦੁਪੱਟੇ 'ਤੇ ਹੋਰ ਲੈਸ਼ ਹੈ ਤੇ ਇਸ 'ਤੇ ਮੈंने ਹੋਰ ਲਵਾਈ ਹੈ। ਲਿਆਉਣ ਤਾਂ ਮੈਂ ਉਹਦੇ ਨਾਲ ਦੀ ਗਈ ਸੀ, ਮਿਲੀ ਨਹੀਂ ਪਰ ਮੈਨੂੰ, ਫਿਰ ਮੈंने ਇਹੀ ਵਾਲੀ ਲੈ ਲਈ ਮੋਤੀਆਂ ਵਾਲੀ। ਬਾਅਦ 'ਚ ਇਹ ਵਾਲੀ ਬਣਵਾਈਆਂ। ਦਾਦੀ ਨੂੰ ਦੇ ਦਿਓ, ਦਾਦੀ ਨੂੰ, ਦਾਦੀ ਮੰਮਾ ਦਾ। ਤੇ ਸਟੇਟ ਇਹਦੀ ਬੋਟਮ ਬਣਵਾਈ ਹੈ ਇਹ ਵਾਲੀ। ਤੇ ਚਲੋ ਮੈਂ ਹੋਇਆ ਰੈਡੀ ਤੇ ਫਿਰ ਕਰਦੇ ਹਾਂ ਕੰਟੀਨਿਊ ਵਲੌਗ ਨੂੰ। ਤੇ ਹੁਣ ਮੈਂ ਪਾਵਾਂਗੀ ਇਹ ਵਾਲਾ ਸੂਟ, ਇਹਨੂੰ ਥੋੜ੍ਹਾ ਪ੍ਰੈਸ ਕਰਨ ਵਾਲਾ, ਦੇਖਦੀ ਹਾਂ। ਪ੍ਰੈਸ ਨਾ ਐਕਚੁਅਲੀ ਸਾਡੀ ਖਰਾਬ ਹੋਈ ਪਈ ਹੈ, ਪਤਾ ਨਹੀਂ ਉਹਨੂੰ ਕੀ ਹੋ ਗਿਆ ਹੋਇਆ। ਉਹ ਲਾਈਟ ਬੰਦ ਚੱਲਦੀ ਹੈ, ਬੰਦ ਹੋ ਜਾਂਦੀ ਹੈ। ਨਹੀਂ ਦਾਦੀ ਮੰਮਾ ਦਾ ਇਹ, ਮੰਮਾ ਨੇ ਲਗਾਇਆ ਪਿਆ ਪੁੱਤ, ਦਾਦੀ ਮੰਮਾ ਦਾ ਇਹ। ਹਾਂ ਦੇ ਕੇ ਆਓ, ਜਾਓ ਦਾਦੀ ਨੂੰ ਦੇ ਕੇ ਆਓ। ਤੇ ਪ੍ਰੈਸ ਸਾਡੀ ਐਕਚੁਅਲੀ ਖਰਾਬ ਹੋਈ ਪਈ ਹੈ, ਤੇ ਹੁਣ ਮੈਂ ਦੇਖਦੀ ਹਾਂ ਪ੍ਰੈਸ ਜੇ ਥੋੜ੍ਹੀ ਬਹੁਤੀ ਹੋਊਗੀ ਗਰਮ ਤਾਂ ਕਰਦੀ ਹਾਂ। ਤੇ ਮੈਂ ਨਾ ਕਹਿੰਦੀ ਪਈ ਸੀ ਇੱਕ ਪਾਪਾ ਨੂੰ ਠੀਕ ਕਰਵਾ ਦਿਓ, ਜਾਂ ਤਾਂ ਫਿਰ ਨਵੀਂ ਲਿਆਉਣੀ ਪੈਣੀ ਹੈ। ਹੈ ਸਾਡੀ ਕਾਫੀ ਪੁਰਾਣੀ ਪ੍ਰੈਸ ਆ, ਬਾਹਰ ਦੀ ਆ, ਪਤਾ ਨਹੀਂ ਕਿਵੇਂ ਖਰਾਬ ਹੋ ਗਈ। ਪਤਾ ਨਹੀਂ ਪਿੱਛੇ ਦੀ ਸਰਦੀਆਂ ਜਦੋਂ ਬੱਚੇ ਜਦ ਦੇ ਬੱਚੇ ਹੋਏ ਨਾ, ਮੈਂ ਐਵੇਂ ਤੁਹਾਨੂੰ ਕਹਾਂ, ਮੈਂ ਨਾ ਬਹੁਤ ਘੱਟ ਸੂਟ ਪ੍ਰੈਸ ਕਰਦੀ ਹਾਂ, ਕਿਉਂਕਿ ਨਾ ਇਹ ਇਹ ਆਦਤ ਆ ਬੱਚਿਆਂ ਦੀ ਨਾ, ਬੜਾ ਜਲਦੀ ਹੱਥ ਹੁੱਥ ਲਾਉਂਦੇ ਨੇ ਚੀਜ਼ਾਂ ਨੂੰ ਹਰੇਕ ਨੂੰ, ਤੇ ਫਿਰ ਬਾਹਰੋਂ ਹੀ ਕਰਵਾ ਕਰਵੂ ਲੈਂਦੀ ਹਾਂ ਪ੍ਰੈਸ। ਤੇ ਹੁਣ ਫਿਰ ਇਹ ਹੁੰਦਾ ਘਰ ਪਾਉਣ ਵਾਲੇ ਸੂਟ ਤਾਂ ਥੋੜ੍ਹੇ ਬਹੁਤੇ ਕਰਨੇ ਪੈਂਦੇ ਆ, ਕੋਟਨ ਵਾਲੇ ਤਾਂ ਬਿਨਾਂ ਪ੍ਰੈਸ ਤੋਂ ਪੈਂਦੇ ਹੀ ਨਹੀਂ ਹੈਗੇ। ਇਹ ਤਾਂ ਹੁਣ ਜੇ ਪ੍ਰੈਸ ਹੁੰਦਾ ਤਾਂ ਇਹਦਾ ਹੋਰ ਕ- ਮਤਲਬ ਲੁੱਕ ਹੋਣੀ ਸੀ, ਬਿਨਾਂ ਪ੍ਰੈਸ ਤੋਂ ਇਹਦੀ ਲੁੱਕ ਹੋਰ ਹੋਏਗੀ। ਚਲੋ ਦੇਖਦੇ ਹਾਂ, ਫਿਰ ਵੀ ਪਾ ਹੀ ਲੈਂਦੇ ਇੱਦਾਂ ਹੀ।
ਚਲੋ ਹੁੰਨੀ ਹਾਂ ਮੈਂ ਰੈਡੀ ਤੇ ਫਿਰ ਕਰਦੇ ਹਾਂ ਕੰਟੀਨਿਊ ਵਲੌਗ ਨੂੰ। ਹਾਂਜੀ, ਤੇ ਮੈਂ ਹੋ ਗਈ ਹਾਂ ਰੈਡੀ, ਦੇਖੋ। ਤੇ ਗਰਮੀ ਇੰਨੀ ਜ਼ਿਆਦਾ ਲੱਗ ਰਹੀ ਹੈ, ਰੈਡੀ ਹੋ ਕੇ ਬਹੁਤ ਹੀ ਜ਼ਿਆਦਾ, ਰੈਡੀ ਹੋ ਕੇ ਹੋਰ ਵੀ ਜ਼ਿਆਦਾ ਗਰਮੀ ਲੱਗ ਰਹੀ ਹੈ। ਏਸੀ ਚੱਲ ਰਿਹਾ ਦੇਖੋ, ਫਿਰ ਵੀ ਮੇਰਾ ਤੇ ਮੈਨੂੰ ਪਸੀਨਾ ਇੰਨਾ ਆ ਰਿਹਾ। ਤੇ ਮੈਂ ਬਣਾ ਕੇ ਹਟੀ ਹਾਂ ਇੱਕ ਦੋ ਮੇਬੀ ਤਿੰਨ ਰੀਲਸ, ਦੇਖਦੇ ਹਾਂ ਜਿਹੜੀ ਵਧੀਆ ਹੋਈਆਂ ਉਹ ਪੋਸਟ ਕਰਾਂਗੇ, ਜਿਹੜੀ ਨਹੀਂ ਹੋਈਆਂ ਤੇ ਫਿਰ ਫੋਰਗੇਟ। ਤੇ ਹੁਣ ਦੇਖੋ ਕਮਰੇ 'ਚ ਨਾ ਇੰਨਾ ਗਾਹ ਪਾ ਕੇ ਬੱਚੇ ਗਏ ਨੇ, ਦਸ ਮਿੰਟ ਉਹਨਾਂ ਨੂੰ ਬਾਹਰ ਭੇਜੇ ਤਾਂ ਰੀਲ ਬਣੀਆਂ ਨੇ। ਤੇ ਦੇਖਿਓ, ਇਹ ਦੇਖੋ ਹਾਲ ਦੇਖੋ, ਇਹ ਦੇਖੋ। ਤੁਹਾਡੇ ਵੀ ਬੱਚੇ ਇੰਨੇ ਜ਼ਿਆਦਾ ਸ਼ਰਾਰਤੀ ਨੇ? ਦੇਖਿਓ ਮੈਨੂੰ ਦੱਸਿਓ। ਇਹ ਸਾਰੇ ਇਹ ਦੇਖੋ, ਇਹ ਖਾਲੀ ਕਰਕੇ, ਇਹ ਦੇਖੋ, ਇਹ ਖਾਲੀ ਕਰਕੇ ਸਾਰਾ ਸਮਾਨ ਨੀਚੇ ਗੇਰ ਕੇ ਤੇ ਚਾਦਰ ਦਾ ਇਹ ਹਾਲ। ਤੇ ਉਹ ਦੇਖੋ ਨਿੱਕਰ ਨੀਚੇ ਗੇਰ ਕੇ ਇੱਦਾਂ ਗਏ ਨੇ ਇਹ। ਤੇ ਇੱਕ ਉਹ ਦੇਖੋ ਨਿੱਕਰ, ਉਹ ਸੁਸੂ ਨਾਲ ਗਿੱਲੀ ਹੈ, ਸਹਿਬ ਉਤਾਰ ਕੇ ਉੱਥੇ ਗੇਰ ਗਿਆ। ਤੇ ਇਹ ਦੇਖੋ ਹਾਲ। ਤੁਹਾਡੇ ਵੀ ਘਰ ਦਾ ਮੇਬੀ ਇੰਨਾ ਇਹ ਹਾਲ ਹੁੰਦਾ ਹੋਣਾ ਕਿ ਮੇਰੇ ਹੀ ਘਰ ਦਾ ਇਹ ਹਾਲ? ਮੈਨੂੰ ਤਾਂ ਇੱਦਾਂ ਲੱਗਦਾ ਜਿਵੇਂ ਸਾਡੇ ਘਰ 'ਚ ਇੰਨਾ ਜ਼ਿਆਦਾ ਗਾਹ ਪੈਂਦਾ, ਪਤਾ ਨਹੀਂ ਕਿਉਂ ਬੱਚੇ ਇੰਨਾ ਗਾਹ ਪਾਉਂਦੇ ਨੇ। ਮੈਂ ਉਹੀ ਮੰਮੀ ਕਹਿੰਦੇ ਨੇ, ਕਹਿੰਦੇ ਤੂੰ ਇੱਕ ਮਿੰਟ ਵੀ ਨਾ, ਇੱਕ ਮਿੰਟ ਵੀ ਮਤਲਬ ਇੱਧਰ ਤੋਂ ਉੱਧਰ ਚੀਜ਼ ਹੋਣ ਨਹੀਂ ਸੀ ਦਿੰਦੀ ਹੈਗੀ। ਮਤਲਬ ਜਦ ਦਾ ਮੇਰਾ ਵਿਆਹ ਹੋਇਆ ਸੀਗਾ, ਸਗੋਂ ਮੇਰੀ ਲੜਾਈ ਹੋ ਜਾਂਦੀ ਸੀਗੀ ਕਿ ਤੁਸੀਂ ਗਾਹ ਪਾਇਆ ਹੈ ਨਾ, ਜਿੱਥੇ ਚੀਜ਼ ਚੱਕੀ ਉੱਥੇ ਰੱਖੀ ਨਹੀਂ। ਤੇ ਹੁਣ ਹਾਲ ਆ ਤੇ ਕਹਿੰਦੇ ਹੁਣ ਤੂੰ ਆਪਣੇ ਬੱਚਿਆਂ ਨੂੰ ਕਹਿ ਕੇ ਲਾ ਦੇਖ ਵੀ ਇਹ ਰੱਖਦੇ ਨੇ ਉੱਥੋਂ ਚੀਜ਼। ਤੇ ਉਹੀ ਮੈਂ ਕਹਿ ਰਹੀ ਹਾਂ, ਮੈਂ ਏਕਮ ਨੂੰ ਬੋਲਿਆ, ਮੈਂ ਕਿਹਾ ਏਕਮ ਨਿੱਕਰ ਕੱਢਿਓ ਵੀ ਬੇਬੀ ਨੇ ਸੁਸੂ ਨਾਲ ਨਿੱਕਰ ਗਿੱਲੀ ਕਰ ਲਿਆ। ਤੇ ਉਹਨੇ ਕੀ ਕੀਤਾ, ਸਾਰੇ ਦਰਾਜ ਨੀਚੇ ਗੇਰਤਾ ਹੋਇਆ ਕੱਢ ਕੇ, ਇੱਕ ਨਿੱਕਰ ਕੱਢਣ ਵਾਸਤੇ। ਜੇ ਨਾ ਵੀ ਵੈਸੇ ਕੁਛ ਕੱਢਣਾ ਹੋਵੇ ਤਾਂ ਵੀ ਇਹ ਇਹਨਾਂ ਦਾ ਹੀ ਹਾਲ ਹੈ, ਮੈਨੂੰ ਸਮਝ ਨਹੀਂ ਆਉਂਦੀ। ਸਗੋਂ ਨਾ ਉੱਥੇ ਸਾਈਡ 'ਤੇ, ਮਤਲਬ ਇਸ ਸਾਈਡ ਇਸ ਸਾਈਡ ਪਏ ਹੋਏ ਸੀ ਦਰਾਜ, ਇਹ ਵਾਲੇ ਪਲਾਸਟਿਕ ਵਾਲੇ ਡਰੋਰ, ਤੇ ਮੈंने ਇੱਧਰ ਖੁੰਝੇ 'ਚ ਰੱਖਤੇ। ਮੈਂ ਕਿਹਾ ਇੱਧਰ ਨਹੀਂ ਛੇੜਨਗੇ ਇਹ, ਵੀ ਉੱਧਰ ਬਹੁਤ ਜ਼ਿਆਦਾ ਪੰਗੇ ਲੈਂਦੇ ਸੀ, ਇੱਧਰੋਂ ਲੰਘਣਾ ਇੱਧਰ ਇੱਧਰ ਹੈ ਨਾ। ਤੇ ਹੁਣ ਇੱਧਰ ਹੋਰ ਵੀ ਜ਼ਿਆਦਾ ਦੇਖੋ ਪਿੱਲੋ ਥੱਲੇ ਇਹ ਹਾਲ ਨੇ ਬੱਚਿਆਂ ਦੇ। ਤੇ ਮੈਂ ਹੁਣ ਕਰ ਲਾਂ ਸੈੱਟ ਤੇ ਫਿਰ ਮਿਲਦੀ ਹਾਂ ਮੈਂ ਤੁਹਾਨੂੰ, ਤੇ ਰੂਮ ਸੈੱਟ ਕਰ ਲਾਂ ਥੋੜ੍ਹਾ ਜਿਹਾ। ਇਹ ਕਹਿੰਦੇ ਪਾਪਾ ਆਉਣ ਵਾਲੇ ਨੇ ਤੇ ਦੇਖਦੇ ਹਾਂ ਜੇ ਦੁੱਖਣ ਵਗੈਰਾ ਕਿਤੇ ਕਿਤੇ ਘੁਮਾ ਕੇ ਲਿਆਏ। ਮੈਂ ਤਾਂ ਵੈਸੇ ਚੂੜੀਆਂ ਪਾਉਣ ਤੋਂ ਬੈਠੀ ਪਈ ਹਾਂ, ਵੇਖ ਲਓ ਕੀ ਹਾਲ ਹੈ। ਐਕਟਿਵਾ ਵੀ ਲੈ ਗਏ ਨਾ, ਤਾਂ ਹੀ ਮੈਨੂੰ ਗੁੱਸਾ ਆਉਂਦਾ ਬਹੁਤ ਜ਼ਿਆਦਾ। ਚਲੋ ਠੀਕ ਹੈ, ਫਿਰ ਮੈਂ ਕਰ ਲਾਂ ਮਾੜਾ ਮੋਟਾ ਸਮਾਨ। ਤੇ ਇਹ ਦੇਖ ਜਵੈਲਰੀ ਬਾਕਸ, ਇਹ ਦੇਖੋ, ਮਤਲਬ ਸਿੰਗਲ ਹਜੇ ਇਹ ਹੈ ਤੇ ਹੋਰ ਵੀ ਬਹੁਤ ਜ਼ਿਆਦਾ ਜਵੈਲਰੀ ਮੇਰੇ ਕੋਲ ਤਾਂ। ਤੇ ਦੱਸਿਓ ਤੁਸੀਂ ਮੈਂ ਵੀ ਇਹਦਾ ਮਤਲਬ ਵਲੋਗ ਬਣਾਵਾਂ ਇੱਕ ਪੂਰੀ ਜਵੈਲਰੀ ਤੇ ਆਪਣਾ, ਦੱਸਿਓ ਜੇ ਤੁਹਾਨੂੰ ਚਾਹੀਦਾ ਤੇ ਮੈਂ ਬਣਾਵਾਂਗੀ, ਦਿਖਾਵਾਂਗੀ ਕੀ ਕੀ ਮੇਰੇ ਕੋਲ ਹੈਗਾ ਸਮਾਨ ਬਹੁਤ ਜ਼ਿਆਦਾ। ਤੇ ਚਲੋ ਠੀਕ ਹੈ, ਫਾਲਤੂ ਗੱਲਾਂ ਨਾ ਕਰਦੇ ਹੋਏ ਫਟਾਫਟ ਆਪਣਾ ਕੰਮ ਕੀਤਾ ਜਾਵੇ ਤੇ ਕਰਦੇ ਹਾਂ ਫਟਾਫਟ ਕੰਮ, ਕਿਉਂਕਿ ਗਾਹ ਬਹੁਤ ਹੈ ਤੇ ਗਰਮੀ ਬਹੁਤ ਜ਼ਿਆਦਾ ਹੈ। ਤੇ ਬਾਹਰ ਹਲਕਾ ਹਲਕਾ ਨਾ ਬਾਰਿਸ਼ ਵਾਲਾ ਮੌਸਮ ਹੋ ਜਾਂਦਾ ਹੈ ਤੇ ਫਿਰ ਉੱਦਾਂ ਹੀ। ਚਲੋ ਗੱਲਾਂ ਨਾ ਕਰਦੇ ਹੋਏ ਸਮਾਨ ਚੱਕੀਏ ਪਹਿਲਾਂ।
ਮੇਰਾ ਹੋ ਗਿਆ ਸਾਰਾ ਰੂਮ ਸਾਫ਼ ਤੇ ਹੁਣ ਚਲਦੇ ਹਾਂ ਬਾਹਰ, ਦੇਖ ਕੇ ਆਈਏ ਕੀ ਕਰਦੇ ਪਏ ਨੇ ਬੱਚੇ। ਦੁਪੱਟਾ ਲੈ ਲਾ।
ਉਹ ਤੇਰਾ ਦੇਖ, ਤੇਰੀ ਚੱਪਲ ਵੀ ਉਹ ਦੇਖੀ ਕਿ ਤੇਰੀ ਚੱਪਲ ਵੀ ਉੱਪਰ।
ਓਹ ਓਹ ਓਹ, ਇਹ ਦੇਖੋ, ਇਹਨਾਂ ਨੇ ਉੱਪਰ ਚੱਪਲਾਂ ਗੇਰੀਆਂ ਪਈਆਂ ਨੇ।
ਇੱਕ ਤੇਰੀ ਵੀ ਹੈ। ਮੈਂ ਕਿਹਾ ਦੇਖੀ ਉੱਪਰ ਕਿੰਨੇ ਕਾਲੇ।
ਇਹ ਦੇਖੋ, ਹੌਲੀ ਹੌਲੀ ਹੌਲੀ। ਹਾਏ, ਕਿੰਨਾ ਭੈੜਾ ਕੱਟ ਮਾਰਿਆ, ਦੇਖ ਲਓ ਇਹਨੇ।
ਹੈ ਵੀਰੂ, ਤਾਂ ਹੀ ਤਾਂ ਬੈਠੀ ਆ ਉਰੇ।
ਹਵਾ ਚੱਲ ਗਈ ਹਨਾ।
ਮੈਂ ਕਿਹਾ ਤਾਂ ਮੌਸਮ ਸੋਹਣਾ। ਇੱਧਰ ਦੇਖ, ਸਾਹਮਣੇ ਦੇਖ। ਮੈਂ ਇੱਕਮ ਨੂੰ ਕਿਹਾ, ਮੈਂ ਕਿਹਾ ਆਸਮਾਨ ਤੇ ਦੇਖ, ਕਾਲੇ ਕਾਲੇ ਬੱਦਲ ਆ। ਕਹਿੰਦਾ ਮੈਨੂੰ ਪਤਾ, ਮੈਨੂੰ ਪਤਾ,
ਇਹ ਕੰਮ ਬਾਰਿਸ਼ ਦਾ ਮੌਸਮ ਹੈ।
ਮੈਨੂੰ ਪਤਾ। ਕਹਿੰਦਾ ਮੈਂ ਕਿਹਾ ਆਹੋ, ਕਹਿੰਦਾ ਸਾਨੂੰ ਪਤਾ।
ਹਾਂਜੀ, ਮੈਂ ਤੇ ਮੰਮੀ ਆਏ ਪਏ ਸੂਟ ਚੱਕਣ ਵਾਸਤੇ, ਮੰਮੀ ਦਾ ਦਿੱਤਾ ਹੋਇਆ ਸੀ ਸੀਨ ਵਾਸਤੇ, ਤੇ ਦੇਖਦੇ ਹਾਂ ਬਣਾਇਆ ਕਿ ਨਹੀਂ ਬਣਾਇਆ। ਹਾਂਜੀ, ਤੇ ਸਵੇਰ ਦੀ ਖੀਰ ਤੇ ਪੂੜੇ ਬਣਾ ਕੇ ਰੱਖੇ ਪਏ ਸੀ ਮੰਮੀ ਹੋਣਾ ਤੇ ਮਾਸੀ ਵੱਲ ਦੇ ਕੇ ਆਉਣ ਨੂੰ, ਤੇ ਇਹ ਕਹਿੰਦੇ ਪਾਪਾ ਆਏ ਨੇ ਲੇਟ, ਤੇ ਅਸੀਂ ਹੁਣ ਚੱਲੇ ਹਾਂ ਦੇਣ ਵਾਸਤੇ ਨੌ ਵਜੇ ਨੂੰ। ਇਹਦੇ ਕੋਲ ਖੀਰ ਹੋ ਰਹੀ ਹੈ ਗਰਮ ਤੇ ਮੈंने ਪਾ ਲਏ ਇੱਧਰ ਪੂੜੇ। ਇਸ 'ਚ ਦੁੱਧ ਪਾਇਆ ਹੋਰ, ਕਿਉਂਕਿ ਨਾ ਉਹ ਗਾੜੀ ਹੋ ਗਈ ਸੀਗੀ। ਮੰਮੀ, ਹੋ ਗਈ ਬਸ, ਇਹ ਵਾਲਾ ਆ ਗਿਆ।
ਹਾਂ ਹਾਂ, ਬੰਦ ਕਰ।
ਪਾਓ ਹਾਂ,
ਪਾ ਫਿਰ ਕੀ ਕਹਿੰਦੇ, ਪਾ ਲਾ ਬਸ ਮੈਂ ਤੇਰੀ।
ਪਾਓ ਪਾਓ, ਪਾ ਕੇ ਦਿਓ। ਹਾਂ, ਪਲੀਜ਼ ਪਾ ਦਿਓ। ਇਹ ਮੰਮੀ ਹੋਣਾ ਦਾ ਬਾਊਲ ਆਇਆ ਪਿਆ ਸੀ, ਇਸ 'ਚ ਪਾ ਲਾਂਗੇ ਤੇ ਤੇ ਇਸ 'ਚ ਮਾਸੀ ਵਾਸਤੇ ਪਾ ਲਾਂਗੇ। ਇਹ ਮਾਸੀ ਤੇ ਮੰਮੀ ਵਾਸਤੇ ਪਾਏ ਪਈਆਂ ਇਹ। ਬਸ ਅਸੀਂ ਜਾਣ ਕਰਨਾ, ਦੇ ਕੇ ਨਾਲ ਦੀ ਨਾਲ ਵਾਪਸ ਆ ਜਾਵਾਂਗੇ, ਕਿਉਂਕਿ ਟਾਈਮ ਜ਼ਿਆਦਾ ਹੋ ਜਾਣਾ, ਫਿਰ ਬੱਚਿਆਂ ਦੇ ਸੌਣ ਦਾ ਟਾਈਮ ਵੀ ਹੋ ਜਾਣਾ, ਨੌ ਵੱਜ ਕੇ ਪੂਰੇ।
ਨਾ ਦੇਖਣ ਯੋਗ ਖੀਰ।
ਹੂੰ।
ਉਹ ਬਣ ਗਈ ਨਾ ਦੇਖਣ ਯੋਗ ਖੀਰ।
ਗਾੜ੍ਹੀ ਹੋ ਗਈ ਸੀ ਨਾ ਪਈ ਪਈ।
ਹਾਂ।
ਇਹ 'ਚ ਪਾਇਆ ਫਿਰ ਦੁੱਧ ਹੋਰ ਬਸ ਮੰਮੀ।
ਅੱਛਾ, ਬਹੁਤ ਹੋਰ ਬਾਬਾ।
ਬਹੁਤ ਹੈ, ਬਹੁਤ ਹੈ, ਬਹੁਤ ਹੈ। ਜ਼ਿਆਦਾ ਹੀ ਲੱਗਦੀ ਪਈ ਮੈਨੂੰ ਤੇ ਵੈਸੇ।
ਨਹੀਂ ਨਹੀਂ, ਕੋਈ ਨਹੀਂ।
ਪਤਲੇ ਕਰਕੇ ਲੱਗਦੀ ਪਈ ਨਾ ਹੁਣ, ਪਹਿਲਾਂ ਸੰਘਣੀ ਸੀ।
ਨਹੀਂ ਨਹੀਂ, ਕੋਈ ਨਹੀਂ, ਹੁਣ ਤਾਂ ਦੇ ਦਿਓ।
ਇਹ ਡੱਬੇ 'ਚ ਪਾ ਦਿਓ, ਉਹ ਇਸ ਲਿਫਾਫੇ 'ਚ ਪਾ ਦਿਓ। ਇਸ 'ਚ ਮਾਸੀ ਵਾਸਤੇ ਮਾਸੀ ਵਾਸਤੇ ਲਿਫਾਫੇ 'ਚ ਵੀ ਪਾਏ ਪਏ ਆ ਪੂੜੇ।
ਬਸ ਠੀਕ ਹੈ, ਬਾਈ ਬੇ।
ਹਾਂ, ਲਿਫਾਫੇ 'ਚ। ਮੈਂ ਕਿਹਾ ਵੀ ਨਾ ਜ਼ਿਆਦਾ ਐਕਸਟਰਾ ਬਣਾਏ ਪਏ ਸੀ, ਵੀ ਹੁਣ ਠੰਡੇ ਵੀ ਸਵਾਦ ਲੱਗਦੇ ਆ, ਖਾ ਲੈਣਗੇ। ਖੀਰ ਹੋ ਗਈ ਹੋਈ ਗਰਮ।
ਹਾਂ, ਖੀਰ ਗਰਮ ਹੋ ਗਈ।
ਹਾਂ, ਤੇ ਫਿਰ ਮੈਂ ਕਿਹਾ ਦੇ ਆਨੀ ਆ, ਨਹੀਂ ਤੇ ਫਿਰ ਸਾਡੇ ਇੰਨੇ ਜ਼ਿਆਦਾ ਮਿੱਠਾ ਕੀ ਕੰਮ।
ਦੇਖਦੀ ਬਸ ਬਹੁਤ।
ਹਾਂ।
ਬੜਾ ਬੋਲੇ ਕੰਮ ਬੋਲਾ।
ਕਿੱਥੇ?
ਪਾਪਾ ਬੋਲੇ ਕੰਮ ਬਤਾਰੀ।
ਤੇ ਇੱਕ ਤੂੰ ਕਿੱਥੇ ਜਾਣਾ ਇੱਕ?
ਪਾਪਾ ਪੈਸੇ। ਪਾਪਾ ਪੈਸੇ।
ਹਾਂਜੀ, ਤੇ ਅਸੀਂ ਜਾ ਕੇ ਆ ਗਏ ਤੇ ਏਕਮ ਰੋਂਦਾ ਪਿਆ ਵੀ ਮੈਂ ਨਾਨੀ ਘਰ ਜਾਣਾ, ਵੀ ਮੈਂ ਘਰੇ ਨਹੀਂ ਆਉਣਾ ਹੈਗਾ। ਦੇਖੋ, ਇਹਨੂੰ ਮੈਂ ਫੋਨ ਲਾ ਕੇ ਦਿੱਤਾ ਹੁਣ ਵੀ ਹਾਂ ਭੁੱਲ ਜਾਏ, ਰੋਵੇ ਨਾ। ਤੇ ਮੈਂ ਬਸ ਹੁਣ ਖਾਂਦੇ ਹਾਂ ਰੋਟੀ ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਵੀ ਕਰ ਦਿਓ। Bye bye.